ਬਹੁਤ ਸਤਿਕਾਰਯੋਗ ਸਾਥੀਓ, ਪਹਿਲਾਂ ਤਾਂ ਸਾਰੇ ਸਾਥੀਆਂ ਨੂੰ ਸਤਿ ਸ਼੍ਰੀ ਅਕਾਲ। ਸਾਥੀਓ, ਆਪਣਾ ਅੱਜ 14 ਤਰੀਕ ਨੂੰ ਸੰਗਰੂਰ ਪੱਕਾ ਮੋਰਚਾ ਸੀਗਾ ਤੇ ਨਾਲ ਦੀ ਨਾਲ ਆਪਣਾ ਫਰੀਦਕੋਟ ਤੇ ਮੋਗੇ, ਫਰੀਦਕੋਟ ਮੁੱਖ ਮੰਤਰੀ ਤੇ ਮੋਗੇ ਸਿੱਖਿਆ ਮੰਤਰੀ ਦਾ ਘਿਰਾਓ ਕੀਤਾ ਜਾਣਾ ਸੀਗਾ। ਸਾਥੀਓ, ਅਸੀਂ ਰਾਤ ਦੇ ਫਰੀਦਕੋਟ ਆਏ ਹੋਏ ਹੈਗੇ ਤੇ ਚਲੋ ਉੱਥੇ ਟੈਂਕੀ ਤੇ ਚੜ੍ਹਨਾ ਸੀਗਾ। ਉੱਥੇ ਚਲੋ ਜ਼ਿਆਦਾ ਸਖਤਾਈ ਕੀਤੀ ਹੋਈ ਹੈਗੀ, ਬਹੁਤ ਕੋਸ਼ਿਸ਼ ਕੀਤੀ ਪਰ ਜ਼ਿਆਦਾ ਸਖਤਾਈ ਕਰਕੇ ਨਹੀਂ ਚੜ੍ਹਿਆ ਗਿਆ ਹੈਗਾ। ਅਸੀਂ ਰਾਤ ਦੇ 2-2:30 ਵਜੇ ਦੇ ਮੰਨ ਲਓ ਤੁਰੇ ਫਿਰਦੇ ਹੈਗੇ ਤੇ ਚਲੋ ਅਸੀਂ ਆਖਰ ਇਹ ਸੋਚਿਆ ਵੀ ਜਿਹੜਾ ਸਪੀਕਰ ਹੈ ਇਹਨਾਂ ਦਾ ਕੁਲਤਾਰ ਸਿੰਘ ਸੰਧਵਾਂ, ਹੁਣ ਅਸੀਂ ਉਹਦੇ ਪਿੰਡ ਬੈਠੇ ਹੈਗੇ। ਸਾਰੇ ਸਾਥੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਜੇ ਆਪਣੀਆਂ ਮੰਗਾਂ ਦਾ ਹੱਲ ਕਰਵਾਉਣਾ ਗਾ ਤਾਂ ਵੱਡੀ ਗਿਣਤੀ ਨਾਲ ਜਲਦੀ ਤੋਂ ਜਲਦੀ ਪਿੰਡ ਸੰਧਵਾਂ ਪਹੁੰਚੋ, ਤਾਂ ਜੋ ਆਪਣੇ ਇਹਨਾਂ ਨੂੰ ਬੇਰੁਜ਼ਗਾਰਾਂ ਦੀ ਗਿਣਤੀ ਪਤਾ ਲੱਗ ਸਕੇ ਵੀ ਕਿੰਨੀ ਕੁ ਗਿਣਤੀ ਹੈ ਆਪਣੀ। ਸਾਥੀਓ, 3.5 ਸਾਲ ਹੋ ਗਏ, ਇਹਨਾਂ ਨੇ ਅਧਿਆਪਕਾਂ ਦੀ ਇੱਕ ਭਰਤੀ ਵੀ ਨਹੀਂ ਕੀਤੀ। ਮੁੱਖ ਸਿਰਫ ਪੋਸਟਰਾਂ ਦੀ ਕ੍ਰਾਂਤੀ ਆਈ ਹੈਗੀ, ਸਿੱਖਿਆ ਕ੍ਰਾਂਤੀ ਕੋਈ ਨਹੀਂ ਆਈਗੀ। ਸਾਥੀ ਮਨੀਸ਼ ਜੀ ਬੈਠੇ ਮੇਰੇ ਨਾਲ, ਸਾਰੇ ਸਾਥੀ ਨੂੰ ਪਤਾ ਹੈ ਵੀ ਕਾਂਗਰਸ ਦੇ ਟਾਈਮ ਇਹ 4-5 ਮਹੀਨੇ ਸੰਗਰੂਰ ਤੇ 3-4 ਮਹੀਨੇ ਜਲੰਧਰ ਬੈਠੇ ਰਹੇ ਹੈਗੇ। ਸਾਥੀ ਟੈਂਕੀ ਤੇ ਬੈਠ ਕੇ ਓਵਰੇਜ ਵੀ ਹੋ ਗਏ। ਜਦੋਂ ਸਾਥੀ ਸੰਗਰੂਰ ਟੈਂਕੀ ਤੇ ਬੈਠੇ ਸੀਗੇ ਤਾਂ ਇਹਨਾਂ ਦੇ ਹੀ ਜਿਹੜੇ ਮੌਜੂਦਾ ਐਮਪੀ ਮੀਤ ਹੇਅਰ ਹੈਗੇ ਤੇ ਜਲਾਲਾਬਾਦ ਤੋਂ ਵਿਧਾਇਕ ਹੈਗੇ ਗੋਲਡੀ ਕੰਬੋਜ, ਟੈਂਕੀ ਤੇ ਜਾ ਕੇ ਚੜ੍ਹ ਕੇ ਕਹਿੰਦੇ ਹੁੰਦੇ ਸੀ ਕਿ ਜੀ ਅਸੀਂ ਤੁਹਾਡੀਆਂ ਮੰਗਾਂ ਦਾ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ। ਤੇ ਸਰਕਾਰ ਆਉਣ ਤੋਂ ਬਾਅਦ ਜਿਹੜੇ ਮੀਤ ਹੇਅਰ ਉਹ ਸਿੱਖਿਆ ਮੰਤਰੀ ਬਣ ਗਏ। ਪਰ ਜਦੋਂ ਮਨੀਸ਼ ਸਾਥੀ ਉਹਨਾਂ ਨੂੰ ਮਿਲੇ ਤਾਂ ਉਹਨਾਂ ਨੂੰ ਆਪਣੀਆਂ ਮੰਗਾਂ ਨਜਾਇਜ਼ ਲੱਗਣ ਲੱਗ ਗਈਆਂ। ਹੁਣ ਦੇਖੋ, ਇਹ ਆਪਣੇ ਨਾਲ ਮੀਟਿੰਗ ਵੀ ਕਰਨੋਂ ਹਟ ਗਏ। ਮੀਟਿੰਗਾਂ ਦੇ ਆਫਰਾਂ ਆਈਆਂ ਸੀਗੀਆਂ, ਪਰ ਆਪਾਂ ਧੌਣ ਤੇ ਗੋਡਾ ਰੱਖ ਕੇ ਮੀਟਿੰਗਾਂ ਲੈਣ ਵਿੱਚ ਯਕੀਨ ਕਰਦੇ ਹੈਗੇ। ਸਰਕਾਰ ਨਾਲ ਆਪਣਾ ਕੋਈ ਸਮਝੌਤਾ ਨਹੀਂ ਗਾ। ਅੱਜ ਮੇਰੇ ਵੀ ਘਰੇ, ਮਨੀਸ਼ ਦੇ ਘਰੇ, ਸਾਥੀ ਹਰਵਿੰਦਰ, ਰਮਨ ਜੀ ਘਰੇ, ਸੁਖਵਿੰਦਰ ਜੀ ਦੇ ਘਰੇ, ਸਾਰੇ ਸਾਥੀਆਂ ਦੇ ਘਰੇ 10-10 ਪੁਲਿਸ ਵਾਲਿਆਂ ਨੇ ਰੇਡ ਮਾਰੀ। ਹਾਲਾਂਕਿ ਮੈਨੂੰ ਤਾਂ ਕਹਿੰਦੇ ਸੀ, ਮੈਂ ਰਿਪੋਰਟ ਵੀ ਭੇਜੀ ਉਹਨਾਂ ਨੇ ਉੱਪਰ ਕਿ ਜੀ ਗੁਰਪ੍ਰੀਤ ਨਹੀਂ ਲੱਭਿਆ ਹੈਗਾ ਤੇ ਉਹ ਲੱਭਣ ਲਈ ਛਾਣਬੀਨ ਕਰ ਰਹੇ ਹੈਗੇ। ਤੇ ਹੁਣ ਮੈਂ ਉਹਨਾਂ ਨੂੰ ਦੱਸ ਦਿੱਤਾ ਵੀ ਆਜੋ ਲੱਭ ਲਓ, ਮੈਂ ਸੰਧਵਾਂ ਟੈਂਕੀ ਤੇ ਬੈਠਾਂਗਾ, ਆਜੋ ਕਰ ਲਓ ਦਰਸ਼ਨ ਜਿਹੜੇ ਕਰਨੇ ਹੈਗੇ। ਸਾਥੀਓ, ਜਿਹੜੀਆਂ ਮੰਗਾਂ ਹੈਗੀਆਂ ਸਾਰਿਆਂ ਦੇ ਨਾਲ ਹੱਲ ਹੋਣੀਆਂ ਹੈਗੀਆਂ, ਇਹ ਕਿਸੇ ਇਕੱਲੇ ਸਾਥੀ ਦਾ ਕੰਮ ਨਹੀਂ ਗਾ। ਹਮੇਸ਼ਾ ਚਾਹੇ ਇਕੱਲੇ ਰਹਿ ਜਾਈਏ, ਚਾਹੇ ਥੋੜ੍ਹੇ ਰਹਿ ਜਾਈਏ, ਚੱਲਾਂਗੇ ਸੱਚਾਈ ਦੇ ਨਾਲ। ਸਰਕਾਰ ਦੀ ਧੌਣ ਤੇ ਗੋਡਾ ਰੱਖ ਕੇ ਮੀਟਿੰਗਾਂ ਕਰਾਵਾਂਗੇ। ਜਿਹੜੀ ਸਰਕਾਰ ਹੁਣ ਇਹ ਪੀਲੀਆਂ ਪੱਗਾਂ ਬੰਨ੍ਹੀ ਬੈਠੇ ਹੈਗੇ, ਇਹਨਾਂ ਨੇ ਪੀਲੀਆਂ ਪੱਗਾਂ ਨੂੰ ਇੰਨਾ ਬਦਨਾਮ ਕਰਤਾ, ਜੇ ਕੋਈ ਭਗਤ ਸਿੰਘ ਦੀ ਪੱਗ ਨਾਲ ਦੀ ਕੋਈ ਪੱਗ ਬੰਨ੍ਹ ਲੈਂਦਾ ਹੈਗਾ ਤਾਂ ਲੋਕ ਇਹ ਸਮਝਦੇ ਵੀ ਇਹ ਵੋਟਾਂ ਭਾਲਦਾ ਗਾ। ਊਧਮ ਸਿੰਘ ਦੇ ਆਪਾਂ ਸ਼ਹੀਦੀ ਦਿਹਾੜੇ ਤੇ ਦੇਖੀਏਗਾ ਵੀ ਕਿਵੇਂ ਉਹਨਾਂ ਦੇ ਪਰਿਵਾਰਕ ਮੈਂਬਰ ਨੂੰ ਧੱਕੇ ਮਾਰ ਕੇ ਸਟੇਜ ਤੋਂ ਲਾਹਿਆ ਗਿਆ ਹੈਗਾ। ਸਾਥੀਓ, ਬਹੁਤ ਨਿਕੰਮੀ ਸਰਕਾਰ ਹੈ। ਸਿਰਫ ਦਿੱਲੀ ਵਾਲਿਆਂ ਦੀ ਚਾਪਲੂਸੀ ਕਰਨ ਤੋਂ ਬਿਨਾਂ, ਵਿਆਹ ਕਰਾਉਣ ਤੋਂ ਬਿਨਾਂ, ਦੋ ਦੋ ਵਿਆਹ ਕਰਾਉਣ ਤੋਂ ਬਿਨਾਂ ਤੇ ਆਪਦੇ ਢਿੱਡ ਵਧਾਉਣ ਤੋਂ ਬਿਨਾਂ ਤੇ ਜ਼ਮੀਨ ਜਾਇਦਾਦਾਂ ਵਧਾਉਣ ਤੋਂ ਬਿਨਾਂ ਇਹਨਾਂ ਨੇ ਕੁਛ ਵੀ ਨਹੀਂ ਕੀਤਾ ਹੈਗਾ।
ਸੋ ਸਾਥੀਓ, ਫੇਰ ਹੱਥ ਜੋੜ ਕੇ ਬੇਨਤੀ ਹੈ, ਵੱਡੀ ਤੋਂ ਵੱਡੀ ਗਿਣਤੀ ਵਿੱਚ ਸੰਧਵਾਂ ਸਟੇਸ਼ਨ ਦੇ ਨੇੜੇ ਟੈਂਕੀ ਹੈਗੀ, ਉੱਥੇ ਪਹੁੰਚੋ। ਜੈ ਜਨਤਾ, ਜੈ ਸੰਘਰਸ਼ ਜਿੱਤ ਲੜਦੇ ਲੋਕਾਂ ਦੀ।